ਜੋ ਕੁਝ ਵੀ ਹੈ ਅੱਜ ਮੇਰਾ ਬੱਚਾ, ਉਹ ਸਿਰਫ ਸੇਖੋਂ ਸਰ ਦੀ ਵਜ੍ਹਾ ਤੋਂ ਹੈ। ਸਕੂਲ ਦੇ ਹਰ ਇੱਕ ਬੱਚੇ ਦਾ ਜਦੋਂ ਤੁਸੀਂ ਜਾ ਕੇ ਦੇਖੋਗੇ, ਵੇ ਆਫ ਟਾਕਿੰਗ ਦੇਖੋਗੇ, ਪੜ੍ਹਾਉਣ ਦਾ ਤਰੀਕਾ ਟੀਚਰਾਂ ਦਾ ਦੇਖੋਗੇ, ਤੁਹਾਨੂੰ ਸਮਝ ਆਏਗਾ ਸਰਕਾਰੀ ਸਕੂਲ ਅੱਜ ਕੱਲ੍ਹ ਦੇ ਪ੍ਰਾਈਵੇਟ ਸਕੂਲਾਂ ਤੋਂ ਕਈ ਗੁਣਾ ਬਹੁਤ ਹੀ ਜ਼ਿਆਦਾ ਬਿਹਤਰ ਨੇ। ਮੈਂ ਖੁਦ ਜਦੋਂ ਗਈ ਉਸ ਸਕੂਲ 'ਚ ਆਪਣੇ ਬੱਚੇ ਨੂੰ ਪਾਇਆ, ਮੈਂ ਇਹੀ ਸੋਚਦੀ ਰਹੀ ਕਿ ਹੁਣ ਤੱਕ ਮੈਂ ਕਿਉਂ ਨਹੀਂ ਆਪਣੇ ਬੱਚੇ ਨੂੰ ਇਸ ਸਕੂਲ 'ਚ ਪਾਇਆ। ਮੈਂ ਤਾਂ ਬਸ ਉਸ ਤੋਂ ਬਾਅਦ ਸਰ ਦੇ ਹਵਾਲੇ ਕਰਤਾ ਸੀਗਾ ਸਰ। ਅਤੇ ਉਸ ਸਕੂਲ 'ਚ ਐਡਮਿਸ਼ਨ ਤੋਂ ਬਾਵਜੂਦ ਵੀ ਸਰ ਇਹਨੂੰ ਮੰਥਲੀ ਬੇਸ 'ਤੇ ਚੈੱਕ ਵੀ ਦਿੰਦੇ ਨੇ। ਉਸ ਤੋਂ ਇਲਾਵਾ ਹਰ 1-2 ਮਹੀਨੇ 'ਤੇ ਸਟੇਸ਼ਨਰੀ, ਯੂਨੀਫਾਰਮ, ਬੈਗਸ, ਮਤਲਬ ਕੁਛ ਵੀ ਮੈਨੂੰ ਇਸ ਬੱਚੇ ਦਾ ਲੈਣਾ ਨਹੀਂ ਪੈਂਦਾ ਸਕੂਲ ਲਈ, ਹਰ ਇੱਕ ਚੀਜ਼ ਸਰ ਕਰਕੇ ਹੀ ਦਿੰਦੇ ਨੇ ਇਹਨੂੰ। ਬਟ ਇਸ ਸਕੂਲ ਨੂੰ ਜਿਸ ਤਰ੍ਹਾਂ ਦਾ ਦੇਖਿਆ ਸਰ, ਹਾਲੇ ਤੱਕ ਮੈਂ ਨਹੀਂ ਲੁਧਿਆਣੇ 'ਚ ਕੋਈ ਵੀ ਇਸ ਤਰ੍ਹਾਂ ਦਾ ਸਰਕਾਰੀ ਸਕੂਲ ਦੇਖਿਆ। ਉਸ ਸਕੂਲ ਦੇ ਅੰਦਰ ਜਾਓ, ਤੁਹਾਨੂੰ ਸਮਾਰਟ ਕਲਾਸਿਸ ਮਿਲਣਗੀਆਂ, ਪੈਰੈਂਟ ਲਈ ਪ੍ਰੋਪਰ ਰਿਸੈਪਸ਼ਨ ਬਣਾਇਆ ਹੋਇਆ ਵਾ, ਸੋਫੇ ਵਗੈਰਾ ਸਭ ਕੁਛ ਲੱਗੇ ਹੋਏ ਨੇ। ਅਤੇ ਮੈਨੂੰ ਜਿੱਥੇ ਤੱਕ ਪਤਾ ਕਿ ਇਹ ਸਭ ਕੁਛ ਉੱਥੇ ਦੇ Principal ਸੇਖੋਂ ਸਰ ਦੀ ਵਜ੍ਹਾ ਤੋਂ ਹੋਇਆ ਵਾ। ਸਰ, ਇਹ DCM presidency Jamalpur ਵਿਖੇ ਹੈਗਾ ਸਕੂਲ, ਉੱਥੇ ਮੇਰੀ ਗੁੜੀਆ ਪੜ੍ਹ ਰਹੀ ਹੈ। ਉੱਥੇ ਜੋ ਵੀ ਹੈ ਸਕਾਲਰਸ਼ਿਪ ਹੈ ਜਾਂ ਫਿਰ ਜੋ ਪੈਂਡਿੰਗ ਖਰਚਾ ਵਗੈਰਾ ਜੋ ਵੀ ਕੁਛ ਹੈ ਸਰ, ਮੈਂ ਕੁਛ ਨਹੀਂ ਪੇ ਕਰਦੀ, ਉਹ ਸਰ ਵੱਲੋਂ ਹੀ ਹੈ ਅਤੇ ਸਭ ਕੁਛ ਸਰ ਹੀ ਕਰਦੇ ਨੇ।
ਪੜ੍ਹਾਉਂਦੇ ਨੇ ਸਾਰੇ ਬੱਚੇ ਬਹੁਤ ਮਨ ਲਾ ਕੇ ਵੀ ਪੜ੍ਹਦੇ ਨੇ ਅਤੇ ਸਰ ਦਾ ਪੜ੍ਹਾਉਣ ਦਾ ਵੇ ਵੀ ਬਹੁਤ ਵਧੀਆ।
ਤੁਸੀਂ ਕੀ ਬਣਨਾ ਚਾਹੁੰਦੇ ਹੋ?
IAS।
School 'ਚ ਜੇ ਇੱਕ ਵੀ ਬੱਚਾ ਹੈ ਨਾ ਸਰ, ਤਾਂ ਉੱਥੇ ਇੱਕ ਟੀਚਰ ਅਤੇ ਇੱਕ ਪੀਅਨ ਰਹਿੰਦੇ ਹੀ ਰਹਿੰਦੇ ਨੇ।
ਮੈਨੂੰ ਨਹੀਂ ਲੱਗਦਾ ਵੀ ਪੰਜਾਬ 'ਚ ਕੋਈ ਵੀ Government School ਦੇ ਬੱਚੇ ਨੂੰ ਕਿਸੇ ਪ੍ਰਾਈਵੇਟ ਜਿਹੜਾ ਰਿਪਿਊਟਡ ਅੱਛਾ ਸਕੂਲ ਆ, ਉਹਦੇ ਵੱਲੋਂ ਵੀ ਉਹਨੂੰ ਇੱਕ ਐਜੂਕੇਸ਼ਨ ਜਿਹੜੀ ਉਹਦੀ ਪਲੱਸ 2 ਤੱਕ ਦੀ ਸਾਰੀ ਫ੍ਰੀ ਕੀਤੀ ਗਈ ਹੋਵੇ ਅਤੇ ਨਾਲ ਜੋ ਵੀ ਉਹਨੂੰ ਫੈਸਿਲਿਟੀਜ਼ ਪ੍ਰੋਵਾਈਡ ਕਰਨੀਆਂ ਨੇ। ਅਤੇ ਇਹ ਇੱਕ ਮਿਹਨਤ ਆ ਸਾਡੇ ਸਕੂਲ ਦੀ, ਸਟਾਫ ਦੀ ਅਤੇ ਬੱਚੇ ਦੀ ਵੀ ਲਗਨ ਹੈ ਇਹਦੇ 'ਚ ਵੀ ਉਹਨੇ ਜਿਹੜਾ ਵੀ ਇੱਕ ਬੜੇ ਲੋਅ ਲੈਵਲ ਤੋਂ ਆ ਕੇ ਬੱਚੇ ਨੇ ਆਪਣੇ ਆਪ ਨੂੰ ਇੱਕ ਐਸਟੈਬਲਿਸ਼ ਕੀਤਾ ਅਤੇ ਪ੍ਰੂਵ ਵੀ ਕੀਤਾ ਉਹਨੇ ਬੱਚੇ ਨੇ। ਅਤੇ ਜਦੋਂ ਇਹਦਾ ਬੱਚੇ ਦਾ ਅਸੀਂ ਟੈਲੈਂਟ ਦੇਖਦੇ ਹਾਂ, ਉਹਨੂੰ ਫਿਰ ਅਸੀਂ ਹੋਰ ਫੈਸਿਲਿਟੀਜ਼ ਪ੍ਰੋਵਾਈਡ ਕਰਦੇ ਹਾਂ, ਕੁਇਜ਼ ਪ੍ਰੋਗਰਾਮ ਦੇ ਵਿੱਚ ਲੈ ਕੇ ਜਾਂਦੇ ਹਾਂ, ਠੀਕ ਹੈ, ਕਲਚਰਲ ਐਕਟੀਵਿਟੀਜ਼, ਸਪੋਰਟਸ ਐਕਟੀਵਿਟੀਜ਼, ਇਹ ਅਸੀਂ ਉਹਨਾਂ ਨੂੰ ਫ੍ਰੀ ਆਫ ਕਾਸਟ ਅਸੀਂ ਪ੍ਰੋਵਾਈਡ ਕਰਦੇ ਹਾਂ। 6-7 ਬੱਚੇ ਸਾਡੇ ਕੋਲ ਐਸੇ ਨੇ ਜਿਨ੍ਹਾਂ ਦੇ ਪੇਰੈਂਟਸ, ਮਦਰ ਫਾਦਰ ਦੋਨੋਂ ਹੀ ਨਹੀਂ ਹੈ। ਬੱਚਿਆਂ ਨੂੰ ਅਸੀਂ ਉਹਨਾਂ ਨੂੰ ਸਕਾਲਰਸ਼ਿਪ ਪ੍ਰੋਵਾਈਡ ਕਰਦੇ ਹਾਂ, ਯੂਨੀਫਾਰਮਸ ਵੀ ਪ੍ਰੋਵਾਈਡ ਕਰਦੇ ਹਾਂ, ਜਿਵੇਂ ਕੋਈ ਸਾਈਕਲ ਦੀ ਕੋਈ ਡਿਮਾਂਡ ਆ ਬੱਚੇ ਦੀ, ਉਹ ਅਸੀਂ ਪ੍ਰੋਵਾਈਡ ਕਰਦੇ ਹਾਂ। ਕਦੇ ਕੋਈ ਹੈਲਥ ਇਸ਼ੂ ਹੋ ਗਿਆ, ਉਹ ਵੀ ਅਸੀਂ ਪ੍ਰੋਵਾਈਡ ਕਰਦੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਪਹਿਲਾਂ ਹੁੰਦਾ ਸੀਗਾ ਵੀ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਨੂੰ ਮਾਪੇ ਨਹੀਂ ਪੜ੍ਹਾਉਂਦੇ ਸੀ, ਕਿਉਂਕਿ ਉੱਥੇ ਕਹਿੰਦੇ ਸੀ ਵੀ ਉਸ ਸਕੂਲਾਂ ਦੇ ਵਿੱਚ ਪੜ੍ਹਾਈ ਨਹੀਂ ਹੁੰਦੀ। ਪਰ ਅੱਜ ਉਹ ਦਿਨ ਬਦਲ ਗਏ ਨੇ। ਅੱਜ ਬੱਚੇ ਜਿਹੜੇ ਨੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਰਹੇ ਨੇ, ਬਿਹਤਰ ਪੜ੍ਹਾਈ ਕਰ ਰਹੇ ਨੇ। ਤੇ ਅੱਜ ਤੁਹਾਨੂੰ ਇੱਕ ਅਜਿਹੇ ਬੱਚੇ ਨਾਲ ਤੇ ਇੱਕ ਅਜਿਹੇ ਪੇਰੈਂਟਸ ਨਾਲ ਮਿਲਾਵਾਂਗੇ ਜਿਨ੍ਹਾਂ ਦਾ ਬੱਚਾ ਜਿਹੜਾ ਵੈ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਸੀ ਤੇ ਸਰਕਾਰੀ ਸਕੂਲ ਦੇ ਵਿੱਚ Principal ਵੱਲੋਂ, ਸਕੂਲ ਦੇ ਸਟਾਫ ਵੱਲੋਂ ਇਸ ਕਦਰ ਸਿੱਖਿਆ ਦਿੱਤੀ ਗਈ ਕਿ ਅੱਜ ਉਸ ਨੂੰ ਇੱਕ ਵੱਡੇ ਲੈਵਲ ਦੇ ਸਕੂਲ ਨੇ ਅਡਾਪਟ ਕੀਤਾ ਕਿ ਅਸੀਂ ਇਸ ਬੱਚੇ ਦਾ ਖਰਚਾ ਪੂਰਾ ਅਸੀਂ ਆਪ ਚੱਕਾਂਗੇ, ਕੋਈ ਵੀ ਪੈਸੇ ਨਹੀਂ ਲਵਾਂਗੇ। ਗੱਲਬਾਤ ਕਰਾਂਗੇ, ਮੇਰੇ ਨਾਲ ਪੇਰੈਂਟਸ ਮੌਜੂਦ ਨੇ। ਮੈਮ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਇਹ ਮੇਰੀ ਬੇਟੀ ਹੈ ਸੀਆ ਸਿੰਘ ਅਤੇ ਮੈਂ ਇਹਦੀ ਮਾਤਾ ਮੀਨਾ ਸਿੰਘ।
ਅੱਜ ਬੱਚੇ ਨੂੰ ਤੁਹਾਡੇ ਸਨਮਾਨਿਤ ਕੀਤਾ ਗਿਆ ਸਪੈਸ਼ਲ ਬੁਲਾ ਕੇ, ਕਿਸ ਵਾਸਤੇ ਕੀਤਾ ਗਿਆ?
ਸਰ, ਕਿਸ ਵਾਸਤੇ ਕੀਤਾ ਗਿਆ ਇਹ ਮੈਂ ਤੁਹਾਨੂੰ ਕੀ ਦੱਸਾਂ ਸਰ, ਬਸ ਮੈਂ ਤਾਂ ਇੰਨਾ ਹੀ ਕਹਿ ਸਕਦੀ ਹਾਂ ਕਿ ਜੋ ਕੁਛ ਵੀ ਹੈ ਅੱਜ ਮੇਰਾ ਬੱਚਾ, ਉਹ ਸਿਰਫ ਸੇਖੋਂ ਸਰ ਦੀ ਵਜ੍ਹਾ ਤੋਂ ਹੈ। ਮੈਂ ਤਾਂ ਬਸ ਇੱਕ ਉਹਨਾਂ ਦੇ ਸਕੂਲ 'ਚ ਲਾਇਆ ਸੀ ਕਿ ਮੇਰੀ ਕਪੈਸਿਟੀ ਨਹੀਂ ਹੈਗੀ ਕਿ ਮੈਂ ਵਧੀਆ ਐਜੂਕੇਸ਼ਨ ਦੇ ਸਕਾਂ, ਮੈਂ ਉਸ ਸਕੂਲ 'ਚ ਇਹਨੂੰ ਲਗਾਇਆ। ਬਟ ਇਹ ਸਰ ਦੀ ਮਿਹਰਬਾਨੀ ਹੈ ਕਿ ਸਰ ਨੇ ਇਸ ਬੱਚੇ ਨੂੰ ਦੇਖਿਆ। ਸਰ, ਇਸੇ ਬੱਚੇ ਨੂੰ ਨਹੀਂ, ਉਸ ਸਕੂਲ ਦੇ ਹਰ ਇੱਕ ਬੱਚੇ ਦਾ ਜਦੋਂ ਤੁਸੀਂ ਜਾ ਕੇ ਦੇਖੋਗੇ, ਵੇ ਆਫ ਟਾਕਿੰਗ ਦੇਖੋਗੇ, ਪੜ੍ਹਾਉਣ ਦਾ ਤਰੀਕਾ ਟੀਚਰਾਂ ਦਾ ਦੇਖੋਗੇ, ਤੁਹਾਨੂੰ ਸਮਝ ਆਏਗਾ ਕਿ ਸਰਕਾਰੀ ਸਕੂਲ ਅੱਜ ਕੱਲ੍ਹ ਦੇ ਪ੍ਰਾਈਵੇਟ ਸਕੂਲਾਂ ਤੋਂ ਕਈ ਗੁਣਾ ਬਹੁਤ ਹੀ ਜ਼ਿਆਦਾ ਬਿਹਤਰ ਨੇ। ਜਿਵੇਂ ਕਿ ਲੋਕ ਕਹਿੰਦੇ ਨੇ ਬੱਚਿਆਂ ਨੂੰ ਕਿ ਜੇ ਤੂੰ ਨਹੀਂ ਪੜ੍ਹੇਂਗਾ ਤਾਂ ਸਰਕਾਰੀ ਸਕੂਲ ਪਾ ਦਾਂਗੇ। ਮੈਂ ਕਹਿੰਦੀ ਹਾਂ ਕਿ ਉਸ ਸਕੂਲੇ ਜਾ ਕੇ ਦੇਖੋ, ਤੁਸੀਂ ਖੁਦ ਪਛਤਾਓਗੇ ਇਸ ਚੀਜ਼ ਨੂੰ ਕਿ ਆਪਾਂ ਇਸ ਸਕੂਲ 'ਚ ਪਾਇਆ ਕਿਉਂ ਨਹੀਂ। ਮੈਂ ਖੁਦ ਜਦੋਂ ਗਈ ਉਸ ਸਕੂਲ 'ਚ ਆਪਣੇ ਬੱਚੇ ਨੂੰ ਪਾਇਆ, ਮੈਂ ਇਹੀ ਸੋਚਦੀ ਰਹੀ ਕਿ ਹੁਣ ਤੱਕ ਮੈਂ ਕਿਉਂ ਨਹੀਂ ਆਪਣੇ ਬੱਚੇ ਨੂੰ ਇਸ ਸਕੂਲ 'ਚ ਪਾਇਆ। ਮੈਂ ਤਾਂ ਬਸ ਉਸ ਤੋਂ ਬਾਅਦ ਸਰ ਦੇ ਹਵਾਲੇ ਕਰਤਾ ਸੀਗਾ ਸਰ। ਇਹਨੇ ਕੁਛ ਮੇਰੇ ਬੱਚੇ ਦੀ ਮਿਹਨਤ ਰਹੀ, ਬਟ ਉਸ ਤੋਂ ਜ਼ਿਆਦਾ ਇਹਨੂੰ ਪੜ੍ਹਾਉਣ ਵਾਲੇ ਟੀਚਰ ਜਿਵੇਂ ਰਿਤਿਕਾ ਮੈਮ ਜੋ ਪੜ੍ਹਾਉਂਦੇ ਰਹੀ, ਸੇਖੋਂ ਸਰ ਜਿਹਨੇ ਇਹਦਾ ਟੈਲੈਂਟ ਦੇਖਿਆ ਅਤੇ ਉਹਨੂੰ ਸਪੋਰਟ ਕੀਤਾ ਹਰ ਇੱਕ ਵੇ 'ਚ, ਉਹ ਬੈਡਮਿੰਟਨ ਹੋਵੇ ਜਾਂ ਫਿਰ ਸਟੱਡੀ ਦਾ ਹੋਵੇ, ਹਰ ਚੀਜ਼ 'ਚ ਸਰ ਨੇ ਇਹਨੂੰ ਇੱਕ ਮੈਂਟੋਰ ਦੀ ਤਰ੍ਹਾਂ ਗਾਈਡ ਕੀਤਾ ਹੈ, ਇਹਨੂੰ ਅੱਗੇ ਵਧਾਇਆ। ਉਸ ਤੋਂ ਬਾਅਦ ਜਦੋਂ ਸਰ ਨੂੰ ਲੱਗਾ ਕਿ ਹਾਂ, ਜਿਵੇਂ ਮੈਂ ਸਿੰਗਲ ਪੈਰੈਂਟ ਹਾਂ, ਮੈਂ ਸਰ ਨੂੰ ਹੋਇਆ ਕਿ ਹਾਂ, ਇਹਦੇ ਖਰਚੇ ਵਗੈਰਾ ਚੱਕਣ ਲਈ ਜਾਂ ਬੱਚਾ ਅੱਗੇ ਵਧਣ ਵਾਲਾ ਹੈ, ਮੈਨੂੰ ਪ੍ਰੋਬਲਮਸ ਆ ਰਹੀਆਂ ਸੀ, ਉਸ ਚੀਜ਼ 'ਤੇ ਸਰ ਨੇ ਮੇਰੀ ਹੈਲਪ ਕੀਤੀ। ਸਰ ਨੇ ਜੋ ਚੀਜ਼ ਦੀ ਮੈਂ ਕਦੇ ਉਮੀਦ ਨਹੀਂ ਕਰ ਸਕਦੀ ਸੀ ਨਾ ਮੈਂ ਸੋਚ ਸਕਦੀ ਸੀ ਕਿ ਮੇਰਾ ਬੱਚਾ ਉਸ ਸਕੂਲੇ ਪੜ੍ਹੇਗਾ, ਉਸ ਸਕੂਲ 'ਚ ਸਰ ਨੇ ਐਡਮਿਸ਼ਨ ਦਵਾਈ ਮੇਰੇ ਬੱਚੇ ਨੂੰ। ਅਤੇ ਉਸ ਤੋਂ ਬਾਅਦ ਉਸ ਜੋ ਵੀ ਫਰੀ ਆਫ ਮੇਰੇ ਵੱਲੋਂ ਤਾਂ ਫਰੀ ਆਫ ਕੋਸਟ ਆ, ਬਟ ਜੋ ਵੀ ਉਹਦਾ ਖਰਚਾ ਹੁੰਦਾ ਉਹ ਸਾਰਾ ਸਰ ਹੀ ਚੱਕਦੇ ਨੇ। ਜਿਵੇਂ ਇਹਨੂੰ ਆਪਣਾ ਉਹਨਾਂ ਨੇ ਆਪਣੇ ਇੱਕ ਉਹਨਾਂ ਦਾ ਟਰਸਟ ਹੈਗਾ ਆ ਨਵਚੇਤਨਾ, ਉਹਦੇ ਵਿੱਚ ਵੀ ਇਹਨੂੰ ਅਡੋਪਟ ਕੀਤਾ ਅਤੇ ਉਸ ਸਕੂਲ 'ਚ ਐਡਮਿਸ਼ਨ ਤੋਂ ਬਾਵਜੂਦ ਵੀ ਸਰ ਇਹਨੂੰ ਮੰਥਲੀ ਬੇਸ 'ਤੇ ਚੈੱਕ ਵੀ ਦਿੰਦੇ ਨੇ। ਉਸ ਤੋਂ ਇਲਾਵਾ ਹਰ ਇੱਕ ਦੋ ਮਹੀਨੇ 'ਤੇ ਸਟੇਸ਼ਨਰੀ, ਯੂਨੀਫਾਰਮ, ਬੈਗਸ, ਮਤਲਬ ਕੁਛ ਵੀ ਮੈਨੂੰ ਇਸ ਬੱਚੇ ਦਾ ਲੈਣਾ ਨਹੀਂ ਪੈਂਦਾ ਸਕੂਲ ਲਈ, ਹਰ ਇੱਕ ਚੀਜ਼ ਸਰ ਕਰਕੇ ਹੀ ਦਿੰਦੇ ਨੇ ਇਹਨੂੰ। ਅਤੇ ਮੇਰੇ ਲਈ ਤਾਂ ਇਹੀ ਹੈ ਕਿ ਟੋਪ ਕਲਾਸ ਸਕੂਲ 'ਚ ਬੱਚਾ ਜਾ ਰਿਹਾ ਹੈ, ਬਟ ਮੈਨੂੰ ਲੱਗ ਰਿਹਾ ਕਿ ਉਹ ਫਰੀ ਆਫ ਕੋਸਟ ਇੱਕ Government School 'ਚ ਪੜ੍ਹ ਰਿਹਾ।
ਅੱਛਾ, ਪਹਿਲਾਂ ਇਹ ਹੁੰਦਾ ਸੀ ਵੀ ਸਰਕਾਰੀ ਸਕੂਲ ਦਾ ਨਾਮ ਸੁਣਦੇ ਹੀ ਵੀ ਸਾਰੇ ਕਹਿਣ ਲੱਗ ਜਾਂਦੇ ਸੀ ਵੀ ਹੁਣ ਨਹੀਂ, ਸਰਕਾਰੀ ਸਕੂਲ ਦੇ ਵਿੱਚ ਕੀ ਪੜ੍ਹਾਉਣਾ ਤੁਸੀਂ, ਉਹਦੇ 'ਚ ਉੱਥੇ ਤਾਂ ਪੜ੍ਹਾਈ ਨਹੀਂ ਹੁੰਦੀ। ਇਹ ਬਦਲਾਵ ਕਿਵੇਂ ਹੋਇਆ? ਸਰਕਾਰੀ ਸਕੂਲ ਕਰਕੇ ਹੋਇਆ ਜਾਂ ਸਰਕਾਰੀ ਸਕੂਲ ਦੇ ਵਿੱਚ ਜਿਹੜੇ Principal ਸੇਖੋਂ ਸਰ ਸੀਗੇ ਉਹਨਾਂ ਦੇ ਕਰਕੇ ਆ?
ਸਰ, ਮੈਂ ਆਪਣੇ ਆਸ-ਪਾਸ ਦੇ ਏਰੀਏ 'ਚ ਬਹੁਤ ਸਾਰੇ ਸਰਕਾਰੀ ਸਕੂਲ ਦੇਖੇ ਨੇ, ਬਟ ਇਸ ਸਕੂਲ ਨੂੰ ਜਿਸ ਤਰ੍ਹਾਂ ਦਾ ਦੇਖਿਆ ਸਰ, ਹਾਲੇ ਤੱਕ ਮੈਂ ਨਹੀਂ ਲੁਧਿਆਣੇ 'ਚ ਕੋਈ ਵੀ ਇਸ ਤਰ੍ਹਾਂ ਦਾ ਸਰਕਾਰੀ ਸਕੂਲ ਦੇਖਿਆ। ਉਸ ਸਕੂਲ ਦੇ ਅੰਦਰ ਜਾਓ, ਤੁਹਾਨੂੰ ਸਮਾਰਟ ਕਲਾਸਿਸ ਮਿਲਣਗੀਆਂ, ਪੈਰੈਂਟ ਲਈ ਪ੍ਰੋਪਰ ਰਿਸੈਪਸ਼ਨ ਬਣਾਇਆ ਹੋਇਆ ਵਾ, ਸੋਫੇ ਵਗੈਰਾ ਸਭ ਕੁਛ ਲੱਗੇ ਹੋਏ ਨੇ। ਅਤੇ ਮੈਨੂੰ ਜਿੱਥੇ ਤੱਕ ਪਤਾ ਕਿ ਇਹ ਸਭ ਕੁਛ ਉੱਥੇ ਦੇ Principal ਸੇਖੋਂ ਸਰ ਦੀ ਵਜ੍ਹਾ ਤੋਂ ਹੋਇਆ ਵਾ। ਅਤੇ ਕਹਿੰਦੇ ਆ ਨਾ ਸਰ ਕਿ ਜੇ ਸਾਡੀ ਜੜ੍ਹ ਮਜ਼ਬੂਤ ਆ ਤਾਂ ਪੇੜ ਨੇ ਤਾਂ ਖੜ੍ਹੇ ਹੋਣਾ ਹੀ ਆ। ਉਸ ਸਕੂਲ ਦੀ ਸਰ ਜੜ੍ਹ ਮਜ਼ਬੂਤ ਹੈ, ਇਸੇ ਕਰਕੇ ਟੀਚਰ ਵੀ ਬਹੁਤ ਵਧੀਆ ਧਿਆਨ ਦਿੰਦੇ ਨੇ, ਬੱਚੇ ਵੀ ਪੜ੍ਹਦੇ ਨੇ, ਕਿਉਂਕਿ ਸਰ ਦਾ ਪਹਿਲਾ ਫੋਕਸ ਹੈ ਕਿ ਬੱਚਿਆਂ ਦੀ ਪੜ੍ਹਾਈ।
ਤੇ ਉਹ ਬਹੁਤ ਹੀ ਵਧੀਆ ਚੱਲਦਾ।
ਤੁਸੀਂ ਕਹਿੰਦੇ ਸੀ ਮੈਂ ਇੱਕ ਪਾਸੇ ਹਾਰ ਵੀ ਛੱਡਤਾ ਸੀਗਾ ਵੀ ਹੁਣ ਸ਼ਾਇਦ ਮੈਂ ਪੜ੍ਹਾ ਪਾਵਾਂਗੀ ਕਿ ਨਹੀਂ ਪੜ੍ਹਾ ਪਾਵਾਂਗੀ, ਉਦੋਂ ਕਿਵੇਂ ਦਾ ਮਹਿਸੂਸ ਹੋਇਆ ਸੀ ਵੀ ਕਿਵੇਂ ਜਦੋਂ ਸਰ ਮਿਲੇ ਤਾਂ ਕਿਸ ਤਰ੍ਹਾਂ ਦਾ ਲੱਗਾ ਵੀ ਲੱਗਦਾ ਹੈ ਕਿ ਵੀ ਹੁਣ ਇੱਕ ਆਸ ਦੀ ਚਿਰਾਗ ਜਗੀ, ਬੱਚੇ ਨੂੰ ਮੈਂ ਜੋ ਬਣਾਉਣਾ ਚਾਹੁੰਦੀ ਸੀ ਉਹ ਬਣੂ?
ਇਨ ਬਿਟਵੀਨ ਮੇਰੀ ਹੈਲਥ ਇਸ਼ੂਜ਼ ਹੋ ਗਏ ਸੀ, ਤਾਂ ਮੈਨੂੰ ਨਹੀਂ ਲੱਗਦਾ ਸੀ ਕਿ ਮੈਂ ਜੋਬ ਕਰ ਪਾਉਂਗੀ ਜਾਂ ਕੁਛ ਵੀ, ਮੈਂ ਪ੍ਰੋਪਰ ਘਰ ਹੀ ਰਹਿੰਦੀ ਸੀ। ਫਿਰ ਮੈਂ ਬੱਚਿਆਂ ਨੂੰ ਜਦੋਂ ਸਕੂਲ 'ਚ ਪਾਇਆ, ਸਰ ਨੇ ਮੈਨੂੰ ਹੌਸਲਾ ਦਿੱਤਾ ਕਿ ਬੱਚਾ ਪੜ੍ਹਨ ਵਾਲਾ ਹੋਣਾ ਚਾਹੀਦਾ ਹੈ, ਮੈਂ ਖੁਦ ਬੱਚਿਆਂ ਨੂੰ ਅੱਗੇ ਵਧਾਊਂਗਾ ਤੁਹਾਡਾ ਬੱਚਾ। ਇਨਫੈਕਟ ਮੈਂ ਤਾਂ ਕਹਿੰਦੀ ਹਾਂ ਕਿ ਜਦੋਂ ਸਰ ਨੇ ਬੱਚਿਆਂ ਨੂੰ ਲਿਆ ਨਾ, ਮੈਂ ਸੋਚਦੀ ਸੀ ਕਿ ਚਲੋ ਪੜ੍ਹ ਰਹੇ ਆ ਪੜ੍ਹ, ਬਟ ਮੈਨੂੰ ਜੋ 1-2 ਮਹੀਨੇ 'ਚ ਮੈਂ ਜੋ ਚੀਜ਼ਾਂ ਓਬਜ਼ਰਵ ਕੀਤੀਆਂ ਨਾ, ਉਹ ਓਬਜ਼ਰਵ ਨਾਲ ਮੈਨੂੰ ਪਤਾ ਲੱਗਾ ਕਿ ਮੈਂ ਬਹੁਤ ਹੀ ਵਧੀਆ ਹੱਥ 'ਚ ਸਰ ਨੂੰ, ਬਹੁਤ ਹੀ ਵਧੀਆ ਹੱਥ 'ਚ ਬੱਚਿਆਂ ਨੂੰ ਦਿੱਤਾ ਹੈ। ਅਤੇ ਉਹਨਾਂ ਨੇ ਸਰ ਇਹਦਾ ਹੀ ਨਹੀਂ, ਮੇਰਾ ਬੇਟਾ ਹੈ ਹਲੇ ਵੀ ਉਸੀ ਸਕੂਲ, Government School 'ਚ ਪੜ੍ਹ ਰਿਹਾ ਹੈ ਅਤੇ ਉਹਦਾ ਵੀ ਬਹੁਤ ਵਧੀਆ ਚੱਲ ਰਿਹਾ ਹੈ ਸਰ, ਬਹੁਤ ਵਧੀਆ ਪੜ੍ਹਾਈ 'ਚ ਵੀ ਹੈਗਾ ਆ, ਹਰ ਚੀਜ਼ ਵਧੀਆ ਹੈ।
ਅੱਛਾ ਮੈਮ, ਤੁਸੀਂ ਕਹਿ ਰਹੇ ਸੀ ਮੈਂ ਟੀਚਰ ਵੀ ਹਾਂ, ਤੇ ਇੱਕ ਤਾਂ ਸਾਡੇ ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਬੱਚੇ ਨੇ, ਉਹਨਾਂ ਨੂੰ ਇਹ ਦੱਸੋ ਵੀ ਸਟੱਡੀ ਕਿੰਨੀ ਜ਼ਰੂਰੀ ਆ, ਤੇ ਦੂਜੇ ਪਾਸੋਂ ਕਿੰਨੀ ਮਿਹਨਤ ਕਰਦੇ ਹੋ ਤੁਸੀਂ ਆਪਣੇ ਬੱਚੇ ਤੇ ਸਟੱਡੀ ਨੂੰ ਲੈ ਕੇ?
ਸਰ, ਇੱਕ ਵਾਰ ਜਿਸ ਤਰ੍ਹਾਂ ਤੁਸੀਂ ਹੁਣ ਮੈਨੂੰ ਕਿਹਾ ਕਿ ਤੁਸੀਂ ਟੀਚਰ ਵੀ ਹੋ, ਮੈਂ ਸਰ ਟੀਚਰ ਹੋਣ ਦੇ ਬਾਵਜੂਦ ਮੈਨੂੰ ਸਕੂਲਾਂ 'ਚ ਛੂਟ ਵੀ ਮਿਲਦੀ ਹੈ ਕਿ ਮੈਂ ਆਪਣਾ ਬੱਚਾ ਪੜ੍ਹਾ ਸਕਾਂ, ਬਟ ਫਿਰ ਵੀ ਸਰ ਮੈਂ ਇਸ ਪੱਖ 'ਚ ਹੈਗੀ ਹਾਂ ਕਿ ਮੈਂ ਉਸ ਸਕੂਲ 'ਚ ਨਾ ਪੜ੍ਹਾ ਕੇ ਆਪਣੇ ਬੱਚੇ ਨੂੰ ਉਸੇ Government School 'ਚ ਭੇਜ ਰਹੀ ਹਾਂ ਜਿੱਥੇ ਕਿ ਸੇਖੋਂ ਸਰ Principal ਨੇ। ਅਤੇ ਮੈਂ ਇਹੀ ਕਹਿਣਾ ਚਾਹੂੰਗੀ ਕਿ ਸਰ ਅੱਜ ਕੱਲ੍ਹ ਦੇ ਲਈ ਬੱਚੇ ਹੋਣ, ਵੱਡੇ ਹੋਣ, ਸਾਰਿਆਂ ਲਈ ਸਰ ਸਟੱਡੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸਟੱਡੀ ਇੱਕ ਇਸ ਤਰ੍ਹਾਂ ਦਾ ਜ਼ਰੀਆ ਹੈ ਕਿ ਬੱਚੇ ਦਾ ਮਤਲਬ ਕਹਿੰਦੇ ਆ ਨਾ ਕਿ ਡੁੱਬਦੇ ਹੋਏ ਸੂਰਜ ਅਤੇ ਉੱਗਦੇ ਹੋਏ ਸੂਰਜ ਨੂੰ ਦੇਖ ਰਹੇ ਹੋ, ਕੁਛ ਉਸ ਤਰ੍ਹਾਂ ਦਾ ਫਰਕ ਹੈਗਾ ਆ ਕਿ ਜਿਹੜੇ ਨਹੀਂ ਪੜ੍ਹੇ ਹੁੰਦੇ ਸਰ, ਉਹਨਾਂ ਤੋਂ ਜਾ ਕੇ ਪੁੱਛੋ ਕਿ ਉਹ ਕਿੰਨਾ ਹੀ ਜ਼ਿਆਦਾ ਸਟਰਗਲ ਕਰ ਰਹੇ ਨੇ, ਪਰੇਸ਼ਾਨੀਆਂ ਦੇਖ ਰਹੇ ਨੇ, ਅਤੇ ਜਿਹੜੇ ਪੜ੍ਹੇ ਆ ਸਰ ਕਿੰਨੇ ਈਜ਼ੀਲੀ ਆਪਣੀ ਲਾਈਫ ਨੂੰ ਚਲਾ ਰਹੇ ਨੇ। ਉਹ ਤਾਂ ਫਿਰ ਪੜ੍ਹਿਆ ਲਿਖਿਆ ਵੀ ਜਾਣਦਾ ਹੈ ਅਤੇ ਦੂਸਰੇ ਵੀ ਦੇਖਦੇ ਨੇ ਤਾਂ ਪਤਾ ਲੱਗਦਾ ਸਰ। ਇਸ
ਹੁਣ ਕਿਹੜੇ ਸਕੂਲ 'ਚ ਅਡਾਪਟ ਕੀਤਾ, ਕਿਹੜੇ ਸਕੂਲ 'ਚ ਪੜ੍ਹ ਰਹੀ ਹੈ ਗੁੜੀਆ?
ਸਰ, ਇਹ DCM presidency Jamalpur ਵਿਖੇ ਹੈਗਾ ਸਕੂਲ, ਉੱਥੇ ਮੇਰੀ ਗੁੜੀਆ ਪੜ੍ਹ ਰਹੀ ਹੈ। ਅਤੇ ਉੱਥੇ ਜੋ ਵੀ ਹੈ ਸਕਾਲਰਸ਼ਿਪ ਹੈ ਜਾਂ ਫਿਰ ਜੋ ਪੈਂਡਿੰਗ ਖਰਚਾ ਵਗੈਰਾ ਜੋ ਵੀ ਕੁਛ ਹੈ ਸਰ, ਮੈਂ ਕੁਛ ਨਹੀਂ ਪੇ ਕਰਦੀ, ਉਹ ਸਰ ਵੱਲੋਂ ਹੀ ਹੈ ਅਤੇ ਸਭ ਕੁਛ ਸਰ ਹੀ ਕਰਦੇ ਨੇ।
ਕੀ ਨਾਮ ਹੈ ਗੁੜੀਆ ਤੁਹਾਡਾ?
ਸੀਆ।
ਕੀ ਕਹੋਗੇ, ਅੱਜ ਇੱਕ ਇੰਨੇ ਵੱਡੇ ਸਕੂਲ 'ਚ, ਸਰਕਾਰੀ ਸਕੂਲ ਤੋਂ ਨਿਕਲ ਕੇ ਐਡੇ ਵੱਡੇ ਸਕੂਲ 'ਚ ਜਾ ਕੇ ਪੜ੍ਹ ਰਹੇ ਹੋ, ਕਿੱਦਾਂ ਦਾ ਲੱਗ ਰਿਹਾ ਪਹਿਲਾਂ?
ਸਰ, ਬਹੁਤ ਵਧੀਆ ਲੱਗ ਰਿਹਾ।
ਸਰ ਨੇ ਕਿਵੇਂ ਤੁਹਾਨੂੰ ਗਾਈਡ ਕੀਤਾ?
ਸਰ, ਬਹੁਤ ਵਧੀਆ। ਤੇ ਸਰ ਨੇ ਸਾਰਾ ਕੁਝ ਸਿਖਾਇਆ, ਸਰ ਨੇ ਸਾਰਾ ਗਾਈਡ ਕੀਤਾ ਕਿ ਇੱਦਾਂ ਕਰਨਾ, ਉੱਦਾਂ ਕਰਨਾ, ਅਤੇ ਬਸ ਕਰਿਆ ਮੈਂ।
ਅੱਛਾ, ਹੁਣ ਤੁਹਾਨੂੰ Principal ਸਰ ਕੀ ਕੁਝ ਦਿੰਦੇ ਆ ਵੀ ਮਤਲਬ ਪੜ੍ਹਨ ਵਾਸਤੇ ਇਹ ਕਿੱਡਾ ਕਾ ਤੁਹਾਨੂੰ ਪ੍ਰੇਰਿਤ ਕਰਦੇ ਆ?
ਸਰ, ਸਾਰਾ ਕੁਝ ਸਰ ਹੀ ਦਿੰਦੇ ਆ, stationery, shoes, uniform, everything. ਸਾਰਾ ਕੁਝ ਸਰ ਵੱਲੋਂ ਹੀ ਦਿੱਤਾ ਜਾਂਦਾ ਹੈ।
ਅੱਛਾ, ਸਕੂਲ ਦੇ ਵਿੱਚ ਹੋਰ ਵੀ ਬਹੁਤ ਸਾਰੇ ਬੱਚੇ ਹੋਣਗੇ, ਸਾਰੇ ਬੱਚਿਆਂ ਨੂੰ ਸਰ ਐਵੇਂ ਹੀ ਪੜ੍ਹਾਉਂਦੇ ਆ?
Yes sir.
ਸਾਰੇ ਬੱਚੇ ਇੱਦਾਂ ਹੀ ਪੜ੍ਹਦੇ ਨੇ ਸਰ, ਉਹਨਾਂ ਨੂੰ ਇੱਦਾਂ ਹੀ ਪੜ੍ਹਾਉਂਦੇ ਨੇ।
ਅੱਛਾ, ਪੜ੍ਹਾਉਣ ਦਾ ਤਰੀਕਾ ਕਿਵੇਂ ਦਾ ਹੈਗਾ ਉਹਨਾਂ ਦਾ?
ਬਹੁਤ ਵਧੀਆ ਸਰ ਪੜ੍ਹਾਉਂਦੇ ਨੇ, ਸਾਰੇ ਬੱਚੇ ਬਹੁਤ ਮਨ ਲਾ ਕੇ ਵੀ ਪੜ੍ਹਦੇ ਨੇ ਅਤੇ ਸਰ ਦਾ ਪੜ੍ਹਾਉਣ ਦਾ ਵੇ ਵੀ ਬਹੁਤ ਵਧੀਆ।
ਅੱਛਾ, ਆਪਣੇ ਨਾਲ ਦੇ ਬੱਚਿਆਂ ਨੂੰ ਤੇ ਦੋਸਤਾਂ ਨੂੰ, ਮਿੱਤਰਾਂ ਨੂੰ ਕੀ ਕਹਿਣਾ ਚਾਹੋਗੇ ਕਿ ਵੀ ਜਿਹੜੇ ਨਹੀਂ, ਜਿਵੇਂ ਨਹੀਂ ਪੜ੍ਹਨਾ ਚਾਹੁੰਦੇ, ਜਿਵੇਂ ਮੰਮੀ ਨੇ ਤੁਹਾਡੇ ਦੱਸਿਆ ਕਿ ਵੀ ਇੱਕ ਟਾਈਮ ਸੀਗਾ ਵੀ ਅਸੀਂ ਸੋਚਿਆ ਸੀ ਵੀ ਨਹੀਂ ਪੜ੍ਹਾਂਗੇ, ਹੈ ਨਾ, ਤੇ ਉਸ ਤੋਂ ਬਾਅਦ ਨਹੀਂ ਪੜ੍ਹਨਾ ਚਾਹੁੰਦੇ, ਤੁਹਾਡੇ ਵਰਗਾ ਹੌਸਲਾ, ਤੁਹਾਡੇ ਵਰਗਾ ਤੇ ਜਿਵੇਂ ਹੌਸਲਾ ਕਹਿ ਸਕਦੇ ਹੈ ਨਾ, ਤੇ ਹੋਵੇ ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਪੜ੍ਹਨ ਨੂੰ?
ਸਰ, ਜਿਹੜੇ ਬੱਚੇ ਨਹੀਂ ਪੜ੍ਹਦੇ ਉਹਨਾਂ ਦੀ ਲਾਈਫ ਬਹੁਤ ਡਿਫੀਕਲਟ ਹੋ ਸਕਦੀ ਹੈ। ਉਹਨਾਂ ਨੂੰ ਵੀ ਪੜ੍ਹਨਾ ਚਾਹੀਦਾ ਹੈ ਅਤੇ ਉਹ ਪੜ੍ਹ ਕੇ ਕੁਛ ਬਣ ਸਕਦੇ ਨੇ, ਆਪਣੀ ਲਾਈਫ 'ਚ ਕੁਛ ਕਰ ਸਕਦੇ ਨੇ ਅਤੇ ਉਹਨਾਂ ਦੀ ਲਾਈਫ ਫਿਰ ਬਹੁਤ ਈਜ਼ੀ ਹੋ ਸਕਦੀ ਹੈ।
ਤੁਸੀਂ ਕੀ ਬਣਨਾ ਚਾਹੁੰਦੇ ਹੋ?
IAS।
ਕਿਵੇਂ ਸੋਚਿਆ ਇਹ ਕਿ ਮੈਂ IAS ਹੀ ਬਣਨਾ ਹੈ? ਮੰਮੀ ਨੇ ਕਿਹਾ ਸੀਗਾ?
ਸਰ, ਮੈਂ ਪਹਿਲਾਂ ਤਾਂ ਸੋਚਿਆ ਸੀ ਸਰ, मैंने I was just reading one book, उसमें मैंने देखा था और मुझे तब से IAS बनना है। मुझे IAS के बारे में जान के बहुत अच्छा लगा और मुझे IAS बनना है। मुझ I just want to India में अच्छे से सारा कुछ होना चाहिए। I just want like this.
ਤੇ ਕਿੰਨੀ ਮਿਹਨਤ ਕਰਦੇ ਹੋ IAS ਬਣਨ ਵਾਸਤੇ ਫਿਰ?
ਸਰ, ਹਲੇ ਤਾਂ ਐਪ ਡਾਊਨਲੋਡ ਕੀਤੇ ਨੇ ਫੋਨ 'ਚ USPC ਦੇ ਅਤੇ ਉਹਦੇ 'ਚ ਵੀ ਪ੍ਰੈਕਟਿਸ ਕਰਦੇ, ਸੈਂਪਲ ਪੇਪਰ ਸੋਲਵ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਤੇ ਉਹਦੇ 'ਚ ਵੀ ਹਲੇ ਹੁੰਦਾ ਕਿਉਂਕਿ ਹਲੇ ਸਕੂਲ ਦਾ ਵੀ ਸਿਲੇਬਸ ਹੈ ਅਤੇ ਸਕੂਲ ਦੇ ਸਿਲੇਬਸ ਦੇ ਨਾਲ ਐਪ 'ਚ ਜਿਹੜੇ ਵੀ ਸੈਂਪਲ ਪੇਪਰ ਆਉਂਦੇ ਨੇ, ਮੈਂ ਡੇਲੀ ਬੇਸ 'ਤੇ ਸੋਲਵ ਕਰਦੀ ਹਾਂ ਉਹਨਾਂ ਨੂੰ।
ਮੰਮੀ ਪਾਪਾ ਦਾ ਸੁਪਨਾ ਪੂਰਾ ਕਰੋਗੇ ਫਿਰ?
Yes sir.
ਤੇ
ਮੇਰਾ ਸਰ ਲੁਧਿਆਣਾ ਵਾਸੀਆਂ ਤੋਂ ਇੱਕ ਮੈਸੇਜ ਹੈਗਾ ਆ ਕਿ ਮੈਂ ਪੂਰੇ ਇੰਡੀਆ ਨੂੰ ਤਾਂ ਨਹੀਂ ਕਹਿ ਸਕਦੀ, ਬਟ ਲੁਧਿਆਣਾ ਵਾਸੀਆਂ ਨੂੰ ਜ਼ਰੂਰ ਕਹੂੰਗੀ ਕਿ ਜਿਹੜੇ ਮਾਂ ਪਿਓ ਇਹ ਸੋਚਦੇ ਨੇ ਕਿ ਸਾਡੇ ਕੋਲ ਪੜ੍ਹਾਉਣ ਦੇ ਪੈਸੇ ਨਹੀਂ ਹੈਗੇ, ਖਵਾਉਣ ਦਾ ਖਰਚਾ ਨਹੀਂ ਹੈਗਾ, ਇੱਕ ਵਾਰੀ ਤੁਸੀਂ ਜ਼ਰੂਰ government smart school Moti Nagar ਜਾ ਕੇ ਉੱਥੇ ਦੇ Principal ਨੂੰ ਮਿਲੋ ਅਤੇ ਉੱਥੇ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਨਹੀਂ ਪਏਗੀ। ਸਰ ਹਰ ਚੀਜ਼ ਪ੍ਰੋਵਾਈਡ ਕਰਨਗੇ, ਤੁਹਾਡੇ ਖਾਣੇ ਤੋਂ ਲੈ ਕੇ ਯੂਨੀਫਾਰਮ ਤੋਂ ਲੈ ਕੇ ਹਰ ਚੀਜ਼, ਪੜ੍ਹਾਈ ਤੱਕ ਪ੍ਰੋਵਾਈਡ ਕਰਨਗੇ, ਉਹ ਵੀ ਇੰਗਲਿਸ਼ ਮੀਡੀਅਮ ਬਿਲਕੁਲ ਫ੍ਰੀ ਆਫ ਕੋਸਟ। ਤਾਂ ਇਹ ਬਿਲਕੁਲ ਨਾ ਸੋਚੋ ਕਿ ਪੜ੍ਹਾਈ ਮਹਿੰਗੀ ਆ। ਬਹੁਤ ਇਸ ਤਰ੍ਹਾਂ ਦੀ ਚੀਜ਼ਾਂ ਹੈਗੀਆਂ ਨੇ ਜੋ ਕਿ ਸਾਨੂੰ ਫ੍ਰੀ ਵਿੱਚ ਵੀ ਬਹੁਤ ਅੱਛੇ ਲੋਕ ਨੇ ਜੋ ਪ੍ਰੋਵਾਈਡ ਕਰ ਰਹੇ ਨੇ।
ਪਰ ਜੇ ਪੜ੍ਹਨਾ ਚਾਹਣ ਤਾਂ, ਜੇ ਪੇਰੈਂਟਸ ਪੜ੍ਹਾਉਣਾ ਚਾਹਣ ਤਾਂ?
ਪੜ੍ਹਨਾ ਚਾਹੁਣ, ਪੇਰੈਂਟਸ ਪੜ੍ਹਾਉਣਾ ਚਾਹਣ ਤਾਂ, ਕਿਉਂਕਿ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਕਿ ਪੇਰੈਂਟਸ ਕਹਿੰਦੇ ਨੇ ਕਿ ਨਹੀਂ ਚਲੋ ਕੋਈ ਗੱਲ ਨਹੀਂ, ਪੜ੍ਹਾਉਂਦਾ ਨਹੀਂ ਬੱਚਿਆਂ ਨੂੰ, ਕੰਮ ਕਰਾ ਲਓ। ਕਿਉਂ ਕੰਮ ਤੁਸੀਂ ਕਰ ਲਓ? ਉਹ ਕੰਮ ਕਰਾਉਣ ਦੀ ਜਗ੍ਹਾ ਉਹ ਉਸੇ ਟਾਈਮ 'ਚ ਤੁਸੀਂ ਉਹਨੂੰ ਪੜ੍ਹਨ ਲਈ ਭੇਜ ਦਿਓ, ਜਾਂ ਤੁਹਾਨੂੰ ਨਾ ਪੈਸਾ ਭਰਨਾ ਆ ਨਾ ਖਾਣ ਲਈ। ਸਰ, ਉਸ ਸਕੂਲ ਦਾ ਖਾਣਾ ਵੀ ਮੈਂ ਖੁਦ ਕਹਿੰਦੀ ਹਾਂ ਕਿ ਮੈਂ ਬੱਚੇ ਨੂੰ ਲੰਚ ਨਹੀਂ ਦਿੰਦੀ, ਲੰਚ ਵੀ ਸਰ ਤੁਸੀਂ ਦੇਖੋਗੇ ਬਹੁਤ ਸਾਫ਼ ਸੁਥਰੇ ਤਰੀਕੇ ਨਾਲ, ਬਹੁਤ ਵਧੀਆ ਤਰੀਕੇ ਨਾਲ ਬਣਦਾ ਹੈ। ਤਾਂ ਫਿਰ ਸਰ ਬੱਚਿਆਂ ਨੂੰ ਪੜ੍ਹਾਉਣਾ ਜ਼ਰੂਰੀ ਹੈ, ਬੱਚਾ ਪੜ੍ਹਨ ਵਾਲਾ ਹੋਣਾ ਚਾਹੀਦਾ ਅਤੇ ਪੇਰੈਂਟਸ ਨੂੰ ਪੜ੍ਹਾਉਣਾ ਚਾਹੀਦਾ ਹੈ। ਮੇਰੀ ਸਾਰੇ ਲੁਧਿਆਣਾ ਵਾਸੀਆਂ ਤੋਂ ਰਿਕੁਐਸਟ ਹੈ ਕਿ ਇੱਕ ਵਾਰੀ ਜ਼ਰੂਰ ਜਾ ਕੇ ਉਹ ਸੇਖੋਂ ਸਰ ਨੂੰ ਮਿਲਣ, government school, government primary school Moti, smart school Moti Nagar.
ਅੱਛਾ, ਇੱਕ ਸਵਾਲ ਹੋਰ ਰਹੇਗਾ, ਜਿਵੇਂ ਹੁਣ ਲਗਾਤਾਰ ਦੇਖਿਆ ਜਾ ਰਿਹਾ ਮਾਹੌਲ ਜਿਸ ਤਰ੍ਹਾਂ ਬਣਿਆ ਜਾ ਰਿਹਾ ਕੁੜੀਆਂ ਨੂੰ ਲੈ ਕੇ, ਗਰਲਸ ਨੂੰ ਲੈ ਕੇ, ਹੈ ਨਾ, ਕਿ ਵੀ ਬਾਹਰ ਨਹੀਂ ਜਾਣ ਦੇਣਾ, ਪਿੱਛੇ ਵੀ ਦੇਖੋ ਕਿਸ ਤਰ੍ਹਾਂ ਦੇ ਇੰਸੀਡੈਂਟ ਹੋਏ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ, ਕਿਉਂਕਿ ਤੁਹਾਡੀ ਵੀ ਧੀ ਹੈ?
ਹੂੰ ਸਰ, ਉਹਨੂੰ ਦੇਖਦੇ ਹੋਏ ਤਾਂ ਕੋਈ ਵੀ ਨੈਚੁਰਲੀ ਹੈ ਕਿ ਕੋਈ ਵੀ ਡਰ ਜਾਏਗਾ ਸਰ, ਕੋਈ ਵੀ। ਇਨਫੈਕਟ ਮੈਂ ਖੁਦ ਡਰ ਗਈ ਹਾਂ ਕੋਲਕਾਤਾ ਰੇਪ ਕੇਸ ਦਾ ਜਦੋਂ ਦਾ ਸੁਣਿਆ, ਮੈਂ ਖੁਦ ਡਰ ਗਈ ਹਾਂ। ਮੈਂ ਸੀਆ ਨੂੰ ਸਾਈਕਲਿੰਗ ਕਰਨ ਲਈ ਦੂਰ ਨਹੀਂ ਭੇਜ ਰਹੀ ਜਾਂ ਕੁਛ ਵੀ। ਬਟ ਅਗਰ ਸਕੂਲ ਦਾ ਕਿਹਾ ਜਾਵੇ ਤਾਂ ਜੇ ਸੇਖੋਂ ਸਰ ਦੀ ਤਰ੍ਹਾਂ Principal ਨੇ, ਟੀਚਰਸ ਨੇ ਉੱਥੇ ਦੀ ਤਰ੍ਹਾਂ, ਤਾਂ ਆਪਾਂ ਬਿਲਕੁਲ ਬਲਾਈਂਡ ਫੇਥ ਕਰਕੇ ਆਪਣਾ ਬੱਚਾ ਛੱਡ ਸਕਦੇ ਹਾਂ ਪੜ੍ਹਨ ਲਈ। ਬਿਲਕੁਲ ਕੋਈ ਟੈਨਸ਼ਨ ਦੀ ਗੱਲ ਨਹੀਂ ਹੈਗੀ ਉਹਨਾਂ ਦੇ ਕੋਲ ਜਾਂ ਉਸ ਤਰ੍ਹਾਂ ਦੇ। ਮੈਂ ਇਹ ਨਹੀਂ ਕਹਿੰਦੀ ਕਿ ਸੇਖੋਂ, ਸਾਰੇ Principal ਟੀਚਰ ਵਧੀਆ ਹੋਣੇ ਚਾਹੀਦੇ ਨੇ ਕਿ ਆਪਾਂ ਆਪਣਾ ਬੱਚਾ ਬਿਲਕੁਲ ਫਰੀਲੀ ਛੱਡ ਸਕੀਏ, ਉਹ ਉੱਥੇ ਪੜ੍ਹ ਸਕੇ। ਅਤੇ ਬਸ ਮੇਰੀ ਸਾਰਿਆਂ ਤੋਂ ਇਹੀ ਹੱਥ ਜੋੜ ਕੇ ਰਿਕੁਐਸਟ ਆ ਕਿ ਇੱਕ ਵਾਰ ਜ਼ਰੂਰ government primary smart school Moti Nagar 'ਚ ਜਾ ਕੇ ਉੱਥੇ ਦੇ ਸਰ ਨੂੰ ਮਿਲੋ, ਉੱਥੇ ਦੇ ਟੀਚਰਾਂ ਨੂੰ ਮਿਲੋ ਅਤੇ ਤੁਹਾਨੂੰ ਲੱਗੇਗਾ ਕਿ ਹਾਂ ਨਹੀਂ, ਉੱਥੇ ਤੁਹਾਡਾ ਬੱਚਾ ਸੇਫ ਵੀ ਹੈ ਅਤੇ ਉਹਨਾਂ ਦਾ ਭਵਿੱਖ ਵੀ ਬਹੁਤ ਜ਼ਿਆਦਾ ਹੀ ਸੁਰੱਖਿਅਤ ਹੈ।
ਕਿਉਂਕਿ ਸੇਫਟੀ ਜ਼ਰੂਰੀ ਹੈ ਪਹਿਲਾਂ।
ਸੇਫਟੀ ਸਰ ਉੱਥੇ ਬਹੁਤ ਜ਼ਿਆਦਾ ਹੈ। ਸਕੂਲ 'ਚ ਜੇ ਇੱਕ ਵੀ ਬੱਚਾ ਹੈ ਨਾ ਸਰ, ਤਾਂ ਉੱਥੇ ਇੱਕ ਟੀਚਰ ਅਤੇ ਇੱਕ ਪੀਅਨ ਰਹਿੰਦੇ ਹੀ ਰਹਿੰਦੇ ਨੇ ਜਦੋਂ ਤੱਕ ਬੱਚਾ, ਕਿਉਂਕਿ ਮੇਰਾ ਬੱਚਾ ਖੁਦ ਮੈਂ ਲੇਟ ਲੈਣ ਜਾਂਦੀ ਹਾਂ। ਮੈਂ ਸਕੂਲ ਦੀ ਛੁੱਟੀ 2 ਵਜੇ ਹੁੰਦੀ ਹੈ, ਮੈਂ 2:30 ਵਜੇ ਬੱਚਾ ਲੈਣ ਜਾਂਦੀ ਹਾਂ। ਮੈਨੂੰ ਪਤਾ ਸਕੂਲ 'ਚ ਇੱਕ ਦੋ ਬੱਚੇ ਰਹਿੰਦੇ, ਪਰ ਉੱਥੇ ਮੇਰੇ ਇੱਕ ਟੀਚਰ ਅਤੇ ਇੱਕ ਪੀਅਨ ਹਮੇਸ਼ਾ ਅਵੇਲੇਬਲ ਰਹਿੰਦੇ ਨੇ ਕਿ ਜਦੋਂ ਤੱਕ ਬੱਚੇ ਨਹੀਂ ਜਾਣਗੇ ਉੱਥੇ ਰਹਿੰਦੇ। ਇਨਫੈਕਟ ਕੈਮਰਾਜ਼ ਤੱਕ ਲੱਗੇ ਹੋਏ ਨੇ ਉਸ ਸਕੂਲ 'ਚ।
ਇਸ ਪੂਰੇ ਇੰਟਰਵਿਊ ਦੇ ਵਿੱਚ ਜਿਹੜੇ Principal ਦਾ ਜ਼ਿਕਰ ਹੋਇਆ, ਉਹ Principal ਸਰ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਬਹੁਤ ਸਾਰੇ ਬੱਚੇ ਤੁਸੀਂ ਅੱਜ ਤੱਕ ਕਿੱਥੇ ਤੋਂ ਕਿੱਥੇ ਪਹੁੰਚਾਤੇ ਆ। ਹੁਣ ਨਵਾਂ ਅਸੀਂ ਇੰਟਰਵਿਊ ਕਰ ਰਹੇ ਸੀਗੇ, ਮੌਕੇ ਤੇ ਤੁਸੀਂ ਵੀ ਆ ਗਏ। ਉਹ ਬੱਚੇ ਨੇ ਅੱਜ ਵੱਡੇ ਲੈਵਲ ਦੇ ਸਕੂਲ ਨੇ ਉਹਨੂੰ ਅਡੋਪਟ ਕੀਤਾ ਤੁਹਾਡੇ ਸਰਕਾਰੀ ਸਕੂਲ ਚੋਂ ਲੈ ਕੇ ਜਾ ਕੇ, ਕਿਵੇਂ ਦੇਖਦੇ?
ਦੇਖੋ ਜੀ, ਇਹਦੇ ਇੱਕ ਹਿਸਟਰੀ ਕ੍ਰੀਏਟ ਹੋਈ ਹੈ। ਅੱਜ ਤੱਕ ਮੈਨੂੰ ਨਹੀਂ ਲੱਗਦਾ ਵੀ punjab 'ਚ ਕੋਈ ਵੀ Government School ਦੇ ਬੱਚੇ ਨੂੰ ਕਿਸੇ ਪ੍ਰਾਈਵੇਟ ਜਿਹੜਾ ਰਿਪਿਊਟਡ ਅੱਛਾ ਸਕੂਲ ਆ, ਉਹਦੇ ਵੱਲੋਂ ਵੀ ਉਹਨੂੰ ਇੱਕ ਐਜੂਕੇਸ਼ਨ ਜਿਹੜੀ ਉਹਦੀ ਪਲੱਸ 2 ਤੱਕ ਦੀ ਸਾਰੀ ਫ੍ਰੀ ਕੀਤੀ ਗਈ ਹੋਵੇ ਅਤੇ ਨਾਲ ਜੋ ਵੀ ਉਹਨੂੰ ਫੈਸਿਲਿਟੀਜ਼ ਪ੍ਰੋਵਾਈਡ ਕਰਨੀਆਂ ਨੇ। ਅਤੇ ਇਹ ਇੱਕ ਮਿਹਨਤ ਆ ਸਾਡੇ ਸਕੂਲ ਦੀ, ਸਟਾਫ ਦੀ ਅਤੇ ਬੱਚੇ ਦੀ ਵੀ ਲਗਨ ਆ ਇਹਦੇ 'ਚ ਵੀ ਉਹਨੇ ਜਿਹੜਾ ਵੀ ਇੱਕ ਬੜੇ ਲੋਅ ਲੈਵਲ ਤੋਂ ਆ ਕੇ ਬੱਚੇ ਨੇ ਆਪਣੇ ਆਪ ਨੂੰ ਇੱਕ ਐਸਟੈਬਲਿਸ਼ ਕੀਤਾ ਅਤੇ ਪ੍ਰੂਵ ਵੀ ਕੀਤਾ ਉਹਨੇ ਬੱਚੇ ਨੇ। ਅਤੇ ਅੱਜ ਉਹ ਬੱਚਾ ਮੈਂ ਦੇਖ ਰਿਹਾ ਵੀ ਬੜੇ ਜਿੱਥੇ ਵਧੀਆ ਹਾਈ ਕਲਾਸ ਬੱਚੇ ਜਿਹੜੇ ਜ਼ਿਆਦਾ ਹਾਈ ਜਾਣੀ ਆਪਾਂ ਕਹਿ ਸਕਦੇ ਹਾਂ ਵੀ ਫੀਸ ਵਗੈਰਾ ਪੇ ਕਰਦੇ ਨੇ, ਉਹਨਾਂ ਦੇ ਬਰਾਬਰ ਉਹ ਆਪਣੇ ਆਪ ਨੂੰ ਪ੍ਰੂਵ ਕਰ ਰਹੀ ਹੈ ਬੱਚੇ।
ਜਦੋਂ ਤੁਹਾਡੇ ਕੋਲ ਆਏ ਸੀ, ਕਿਵੇਂ ਦੇ ਸੀਗੇ, ਬੈਕਗ੍ਰਾਉਂਡ ਕੀ ਸੀ ਇਹਨਾਂ ਦਾ, ਬੱਚੇ ਦਾ ਤੇ ਇਹਨਾਂ ਦੇ ਪੇਰੈਂਟਸ ਦਾ?
ਦੇਖੋ, ਜਦੋਂ ਬੱਚਾ ਇੱਕ ਨਿਊ ਐਡਮਿਸ਼ਨ ਹੁੰਦੀ ਆ, ਉਹ ਇੱਕ ਆਮ ਜਿਵੇਂ ਆਪਾਂ ਦੇਖਦੇ ਹਾਂ ਵੀ ਮੰਨ ਲਓ ਇੱਕ ਸੈਸ਼ਨ 'ਚ 200 ਬੱਚੇ ਜਾਂ 300 ਬੱਚੇ ਹੈ ਨਾ ਐਡਮਿਸ਼ਨ ਹੁੰਦੇ ਆ, ਉਦੋਂ ਕੋਈ ਜ਼ਿਆਦਾ ਬੱਚੇ ਦੀ ਕੋਈ ਆਇਡੈਂਟੀਟੀ ਨਹੀਂ ਹੁੰਦੀ। ਉਹ ਜਿਵੇਂ ਜਿਵੇਂ ਟਾਈਮ ਪਾਸ ਹੁੰਦਾ, ਉਹ ਬੱਚੇ ਦੀ ਅਸੀਂ ਦੇਖਦੇ ਹਾਂ ਵੀ ਇਹਦੇ 'ਚ ਬੱਚੇ 'ਚ ਡਿਸਪਲਿਨ ਆ, ਇਹਦੇ 'ਚ ਕੋਈ ਕਪੈਸਿਟੀ ਆ ਕੁਛ ਕਰਨ ਦੀ ਹੈ ਨਾ, ਕੋਈ ਲਗਨ ਆ। ਉਹ ਫਿਰ ਬੱਚਾ ਦਿਨੋਂ ਦਿਨ ਉਹ ਇੱਕ ਜਿਵੇਂ ਆਪ ਉੱਪਰ ਉੱਭਰ ਕੇ ਅੱਗੇ ਆਉਣ ਲੱਗ ਜਾਂਦਾ।
ਤੇ ਜਦੋਂ ਇਹਦਾ ਬੱਚੇ ਦਾ ਅਸੀਂ ਟੈਲੈਂਟ ਦੇਖਦੇ ਹਾਂ, ਉਹਨੂੰ ਫਿਰ ਅਸੀਂ ਹੋਰ ਫੈਸਿਲਿਟੀਜ਼ ਪ੍ਰੋਵਾਈਡ ਕਰਦੇ ਹਾਂ, ਕੁਇਜ਼ ਪ੍ਰੋਗਰਾਮ ਦੇ ਵਿੱਚ ਲੈ ਕੇ ਜਾਂਦੇ ਹਾਂ, ਠੀਕ ਹੈ, ਕਲਚਰਲ ਐਕਟੀਵਿਟੀਜ਼, ਸਪੋਰਟਸ ਐਕਟੀਵਿਟੀਜ਼, ਇਹ ਅਸੀਂ ਉਹਨਾਂ ਨੂੰ ਫ੍ਰੀ ਆਫ ਕਾਸਟ ਅਸੀਂ ਪ੍ਰੋਵਾਈਡ ਕਰਦੇ ਹਾਂ। ਰਾਈਟਿੰਗ ਦਾ ਅਸੀਂ ਸਕਿੱਲਸ ਡਿਵੈਲਪ ਕਰਦੇ ਹਾਂ ਉਹਨਾਂ ਬੱਚਿਆਂ ਦੇ ਵਿੱਚ। ਤੇ ਜਦੋਂ ਇਹ ਪ੍ਰੈਕਟਿਸ ਰੈਗੂਲਰ ਹੁੰਦੀ ਆ, ਉਹਦੇ ਵਿੱਚ ਕੁਝ ਬੱਚੇ ਅਸੀਂ ਦੇਖਦੇ ਹਾਂ ਵੀ ਕੁਝ ਐਵਰੇਜ ਰਹਿ ਜਾਂਦੇ ਨੇ, ਕੁਝ ਬੱਚੇ ਬਹੁਤ ਸ਼ਾਈਨ ਕਰਦੇ ਉਹਦੇ ਵਿੱਚ। ਤੇ ਸੀਆ ਬੱਚੀ ਆ ਜਿਹੜੀ, ਮੈਂ ਦੇਖਿਆ ਵੀ ਉਹਦੇ 'ਚ ਬੜੀ ਹਰੇਕ ਕਲਚਰ ਐਕਟੀਵਿਟੀਜ਼ ਲੈ ਲਓ ਜਾਂ ਕੁਝ ਹੋਰ ਵੀ ਅਸੀਂ ਐਕਟੀਵਿਟੀਜ਼ ਲੈਂਦੇ ਹਾਂ, ਵੀ ਸਭ ਤੋਂ ਅੱਗੇ ਰਹੀ ਆ ਇਹ। ਤੇ ਰਿਜ਼ਲਟ ਇਹਦਾ ਇਹ ਹੋਇਆ, ਫਿਫਥ ਬੋਰਡ ਐਗਜ਼ਾਮ ਦੇ ਵਿੱਚ ਇਹਦੇ 500 ਮਾਰਕਸ ਸਕੋਰ ਕੀਤੇ ਸੀ ਇਹਨੇ, ਤੇ ਸਕੂਲ ਦਾ ਵੀ ਨਾਮ ਰੋਸ਼ਨ ਕੀਤਾ ਇਹਨੇ ਤੇ ਸਾਡਾ ਨਾਲ ਆਪਣੇ ਪੇਰੈਂਟਸ ਦਾ ਵੀ ਇੱਕ ਜਾਣੀ ਹੈ।
ਤੇ ਸਰ, ਜਦੋਂ ਤੁਸੀਂ ਕਿਹੜੇ ਕਿਹੜੇ ਬੱਚਿਆਂ ਨੂੰ ਵੈਸੇ ਅਡਾਪਟ ਕਰਦੇ ਹੋ, ਵੀ ਕਿੰਨੇ ਬੱਚੇ ਹੁਣ ਤੱਕ ਅਡਾਪਟ ਕਰ ਚੁੱਕੇ ਹੋ ਤੇ ਕਿੰਨੇ ਸਕਸੈਸਫੁਲ ਹੋਏ ਨੇ?
ਦੇਖੋ, ਅਸੀਂ ਬੜੇ ਫੇਅਰਲੀ ਜਿਹੜੇ ਬੱਚੇ, ਸਾਨੂੰ ਕੋਈ ਰਿਕੁਐਸਟ ਆਉਂਦੀ ਆ ਵੀ ਸਾਡੇ ਬੱਚੇ ਨੂੰ ਤੁਸੀਂ ਕੋਈ ਹੈਲਪ ਕਰੋ, ਫਿਰ ਅਸੀਂ ਉਹਨਾਂ ਦੀ ਸਕਰੀਨਿੰਗ ਕਰਦੇ ਹਾਂ ਵੀ ਬੱਚਾ ਕਿੰਨੇ ਮਾਰਕਸ ਲੈ ਰਿਹਾ, ਵੀ ਇਹਨਾਂ ਦਾ ਇਕਨੋਮਿਕਲ ਇਹਨਾਂ ਫੈਕਟਰ ਕਿਵੇਂ ਆ, ਹੈ ਨਾ। ਤੇ ਉਹਦੇ ਵਿੱਚ ਮੈਨੂੰ ਲੱਗਦਾ 6-7 ਬੱਚੇ ਸਾਡੇ ਕੋਲ ਐਸੇ ਨੇ ਜਿਨ੍ਹਾਂ ਦੇ ਪੇਰੈਂਟਸ, ਮਦਰ ਫਾਦਰ ਦੋਨੋਂ ਹੀ ਨਹੀਂ ਹੈ, ਠੀਕ ਹੈ। ਕੁਛ ਬੱਚਿਆਂ ਨੇ ਕੋਈ ਆਪਣੀ ਭੂਆ ਕੋਲ ਰਹਿ ਰਹੀ ਆ, ਕੋਈ ਚਾਚੇ ਕੋਲ ਰਹਿ ਰਹੀ ਆ, ਕੁਛ ਗ੍ਰੈਂਡਫਾਦਰ ਮਦਰ ਕੋਲ ਰਹਿ ਰਹੇ ਨੇ। ਤੇ ਐਸੇ ਜਿਹੜੇ ਨੇ ਬੱਚਿਆਂ ਨੂੰ ਅਸੀਂ ਉਹਨਾਂ ਨੂੰ ਸਕਾਲਰਸ਼ਿਪ ਪ੍ਰੋਵਾਈਡ ਕਰਦੇ ਹਾਂ, ਯੂਨੀਫਾਰਮਸ ਵੀ ਪ੍ਰੋਵਾਈਡ ਕਰਦੇ ਹਾਂ। ਜਿਵੇਂ ਕੋਈ ਸਾਈਕਲ ਦੀ ਕੋਈ ਡਿਮਾਂਡ ਆ ਬੱਚੇ ਦੀ, ਉਹ ਅਸੀਂ ਪ੍ਰੋਵਾਈਡ ਕਰਦੇ ਹਾਂ। ਕਦੇ ਕੋਈ ਹੈਲਥ ਇਸ਼ੂ ਹੋ ਗਿਆ, ਉਹ ਵੀ ਅਸੀਂ ਪ੍ਰੋਵਾਈਡ ਕਰਦੇ ਹਾਂ।
ਇਹ ਸਭ ਫ੍ਰੀ ਆਫ ਕੋਸਟ ਕਰਦੇ ਹੋ ਸਰ?
ਇਹ ਸਾਰਾ ਅਸੀਂ ਫ੍ਰੀ ਆਫ ਕਾਸਟ ਕਰਦੇ ਹਾਂ। ਸਾਡੀ ਸੈਲਫ ਫੰਡਿੰਗ ਆ। ਸਾਰੇ ਮੈਂਬਰਸ ਸਾਡੇ ਕੋਲ ਬੜੇ ਅੱਛੇ ਮੈਂਬਰ ਜੁੜੇ ਹੋਏ ਨੇ ਤੇ ਮੈਂ ਉਹਨਾਂ ਦਾ thanks ਵੀ ਕਰਦਾ ਸਾਰੀ ਟੀਮ ਨਵਚੇਤਨਾ ਦਾ ਵੀ ਜਿਨ੍ਹਾਂ ਦੀ ਜਿਹੜੀ ਵਧੀਆ ਕਿਰਤ ਕਮਾਈ ਦੇ ਵਿੱਚੋਂ ਸਾਡੀਆਂ ਬੱਚੀਆਂ ਪੜ੍ਹ ਰਹੀਆਂ ਨੇ। ਤੇ ਆਉਣ ਵਾਲੇ ਟਾਈਮ 'ਚ ਜਿਵੇਂ ਸਾਡੇ ਕੋਲ ਹੁਣ ਅਸੀਂ 15 ਬੱਚੇ ਅਡੋਪਟ ਕੀਤੇ ਹੋਏ ਨੇ ਤੇ ਟਾਰਗੇਟ ਸਾਡਾ 100 ਦਾ ਹੈ।
ਅੱਛਾ, ਜੇ ਕੋਈ ਅੱਜ ਕੱਲ੍ਹ ਬਹੁਤ ਸਾਰੇ ਬੱਚੇ ਪੇਰੈਂਟਸ ਇਸ ਤਰ੍ਹਾਂ ਦੇ ਨਜ਼ਰ ਆ ਜਾਣਗੇ ਵੀ ਜਿਹੜੇ ਪੜ੍ਹਾ ਨਹੀਂ ਸਕਦੇ ਜਾਂ ਫਿਰ ਕਈ ਵਾਰੀ ਬੱਚੇ ਵੀ ਨਹੀਂ ਪੜ੍ਹਨਾ ਚਾਹੁੰਦੇ, ਪਰ ਜਿਹੜੇ ਪੜ੍ਹਨਾ ਚਾਹੁੰਦੇ ਆ ਉਹਨਾਂ ਵਾਸਤੇ ਤੁਹਾਡੀ NGO ਕੀ ਕਰ ਰਹੀ ਹੈ? ਉਹਨਾਂ ਨੂੰ ਅਡਾਪਟ ਕਰੇਗੀ, ਕਿਵੇਂ ਅਡਾਪਟ ਕਰੂਗੀ ਉਹ?
ਦੇਖੋ, ਅਸੀਂ ਅੱਗੇ ਵੀ ਕਹਿੰਦੇ ਹੁੰਦੇ ਹਾਂ ਵੀ ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਨੇ ਜਾਂ ਕੋਈ ਗੇਮਸ ਵਾਲਾ ਬੱਚਾ, ਉਹਨਾਂ ਨੂੰ ਹੈਲਪ ਕਰਨ ਵਾਲੀ ਇਸ ਆਪਾਂ ਕਹੀਏ ਵੀ ਦੁਨੀਆ ਦੇ ਵਿੱਚ ਬਹੁਤ ਬੰਦੇ ਨੇ ਜਿਹੜੇ ਹੈਲਪ ਕਰਨ ਵਾਲੇ ਨੇ। ਸਾਡੀ ਸੰਸਥਾ ਵੀ ਕਰ ਰਹੀ ਆ, ਕੁਝ ਹੋਰ ਸੰਸਥਾਵਾਂ ਨੇ ਉਹ ਵੀ ਕਰ ਰਹੀਆਂ ਨੇ। ਇੱਕ ਬੱਚੇ ਦੇ ਵਿੱਚ ਲਗਨ ਹੋਣੀ ਚਾਹੀਦੀ ਹੈ ਬਈ ਜੇ ਆਪਾਂ ਪਹਿਲਾਂ ਹੀ ਸੋਚ ਲਿਆ ਵੀ ਅਸੀਂ ਇਹ ਕੁਝ ਕਰ ਨਹੀਂ ਸਕਦੇ, ਬੜੀਆਂ ਵੱਡੀਆਂ ਵੱਡੀਆਂ ਐਗਜ਼ਾਮਪਲ ਤੁਹਾਡੇ ਸਾਹਮਣੇ ਨੇ ਵੀ ਬੜੀਆਂ ਪੂਅਰ ਫੈਮਿਲੀ ਦੇ ਵਿੱਚੋਂ ਬੱਚੇ ਨਿਕਲ ਕੇ ਬੜੇ ਵੱਡੀਆਂ ਪੋਸਟ ਦੇ ਵਿੱਚ ਵਰਕ ਕਰ ਰਹੇ ਨੇ ਉਹ। ਇੱਕ ਡਿਟਰਮੀਨੇਸ਼ਨ ਹੋਣੀ ਚਾਹੀਦੀ ਹੈ ਬੱਚੇ ਦੇ ਵਿੱਚ ਵੀ ਮੈਂ ਇਸ ਲਗਨ ਨਾਲ ਇਹ ਕੰਮ ਕਰਨਾ ਤੇ ਮੈਂ ਉਹਨੂੰ ਪ੍ਰੂਵ ਕਰਨਾ, ਤੇ ਪਰਮਾਤਮਾ ਜਿਹੜੀ ਲਗਨ ਨਾਲ ਬੱਚਾ ਕੰਮ ਕਰੂਗਾ ਤੇ ਪਰਮਾਤਮਾ ਦਾ ਹੱਥ ਉਹਦੇ ਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਦੇ ਨਾਲ ਰਹੂਗਾ ਉਹਦੇ ਵਿੱਚ।
ਤੇ ਸਰ, ਜੇ ਕਿਸੇ ਨੇ ਤੁਹਾਡੇ ਕੋਲ ਬੱਚੇ ਦੀ ਐਡਮਿਸ਼ਨ ਜਾਂ ਇਸ ਤਰ੍ਹਾਂ ਕੋਈ ਨਹੀਂ ਪੜ੍ਹਾ ਸਕਦਾ, ਜੇ ਤੁਹਾਡੇ ਕੋਲ ਛੱਡਣਾ ਹੋਵੇ ਤਾਂ ਉਹਦੇ ਵਾਸਤੇ ਕੀ ਕੁਝ ਹੈਗਾ ਤੁਹਾਡੀ NGO ਦੇ ਵਿੱਚ, ਕੀ ਕੁਝ ਕੋਈ ਪ੍ਰੋਗਰੈਸ ਹੈਗਾ ਕੋਈ?
ਦੇਖੋ, ਅਸੀਂ ਸਿਰਫ ਐਜੂਕੇਸ਼ਨ ਐਂਡ ਹੈਲਥ, ਸਾਡਾ ਕੋਲ ਰੈਜ਼ੀਡੈਂਸ ਦਾ ਕੋਈ ਅਸੀਂ ਨਹੀਂ ਉਹ ਰੱਖਦੇ ਨਹੀਂ ਹੈ।
ਵੈਸੇ ਜੇ ਕੋਈ Government School, ਜਿਵੇਂ ਮੈਂ Government School ਦੇ ਵਿੱਚ ਵਰਕਿੰਗ ਆ ਮੋਤੀ ਨਗਰ ਸੈਕਟਰ 39 ਦੇ ਵਿੱਚ, ਤੇ ਉਹਦੇ 'ਚ ਕੋਈ ਵੀ ਬੱਚਾ ਜੇ ਕੋਈ ਐਡਮਿਸ਼ਨ ਫ੍ਰੀ ਆਫ ਕਾਸਟ ਆ, ਜਿਵੇਂ ਗਵਰਨਮੈਂਟ ਵੱਲੋਂ ਫੈਸਿਲਿਟੀਜ਼ ਪ੍ਰੋਵਾਈਡ ਹੁੰਦੀਆਂ ਨੇ, ਮਿਡ ਡੇ ਮੀਲ ਫ੍ਰੀ ਆ, ਬੁੱਕਸ ਫ੍ਰੀ ਨੇ, ਯੂਨੀਫਾਰਮ, ਹੈ ਨਾ, ਤੇ ਉਸ ਤੋਂ ਬਿਨਾਂ ਜੋ ਵੀ ਅਸੀਂ ਬੱਚੇ ਲਈ ਬੈਟਰਮੈਂਟ ਲਈ ਜੋ ਵੀ ਕਰ ਸਕਦੇ ਹਾਂ, ਅਸੀਂ ਉਹ ਵੀ ਐਕਸਟਰਾ ਵੀ ਕਰਦੇ ਹਾਂ। ਤੇ ਉਹ ਜਦੋਂ ਮਰਜ਼ੀ ਕੋਈ ਬੱਚਾ ਸਾਡੇ ਕੋਲ ਆ ਕੇ ਐਡਮਿਸ਼ਨ ਲੈ ਸਕਦਾ। ਤੇ ਉਸ ਤੋਂ ਬਿਨਾਂ ਜੇ ਕੋਈ ਹੋਰ ਸਕੂਲਾਂ ਦੇ ਵਿੱਚ ਬੱਚੇ ਨੇ, ਕੋਈ ਪ੍ਰਾਈਵੇਟ ਦੇ ਵਿੱਚ ਵੀ ਨੇ ਜਾਂ ਕੋਈ Government School ਦੇ ਵਿੱਚ ਨੇ, ਮਦਰ ਨਹੀਂ ਹੈ ਉਹਨਾਂ ਦੀ, ਫਾਦਰ ਨਹੀਂ ਹੈ, ਇੱਕ ਇਨਕਮ ਦਾ ਸੋਰਸ ਨਹੀਂ ਹੈ, ਤਾਂ ਉਹਨਾਂ ਨੂੰ ਅਸੀਂ ਨਵਚੇਤਨਾ ਵੱਲੋਂ ਜਿਹੜਾ ਆਪਣੇ ਸਾਡੀ ਪਰਸਨਲ ਫੰਡਿੰਗ ਆ, ਅਸੀਂ ਉਹਦੇ ਵੱਲੋਂ ਵੀ ਉਹਨਾਂ ਦੀ ਹੈਲਪ ਕਰਦੇ ਹਾਂ।